ਪੁੱਤਰਾਂ ਬਾਝ ਨਾ ਹੋਰ ਡਿੱਠਾ, ਤੇ ਪੁੱਤਰ ਠੰਡ ਕਲੇਜੜੇ ਪਾਂਵਦੇ ਨੇ। ਲਾਇਕਵੰਦ ਹੋਵੇ ਪੁੱਤਰ ਮਾਪਿਆਂ ਦਾ, ਤੇ ਮਾਪੇ ਮੰਜੀਓਂ ਪੈਰ ਨਾ ਲਾਂਵਦੇ ਨੇ। ਹੋ ਮਿਲਖੀ ਰਾਮ ਵਿਜੋਗ ਜਿਹਨੂੰ ਪੁੱਤਰਾਂ ਦਾ, ਤੇ ਮਾਪੇ ਕੂੰਜ ਵਾਂਗ ਕੁਰਲਾਂਵਦੇ ਨੇ। ਪੁੱਤ ਜਦੋਂ ਜੱਗ ਤੋਂ ਜਵਾਨ ਤੁਰਦਾ ਹੈ, ਸੋਚਾਂ ਵਿੱਚ ਬੰਦਾ ਫਿਰ ਰਹਿੰਦਾ ਝੁਰਦਾ। ਸਾਰੀ ਜ਼ਿੰਦਗੀ ਨਾ ਹੈ, ਸਾਰੀ ਜ਼ਿੰਦਗੀ ਨਾ, ਸਾਰੀ ਜ਼ਿੰਦਗੀ ਨਾ ਹੈ ਨੀਰ ਨੈਣੋਂ ਸੁੱਕਦਾ, ਮਾਪਿਆਂ ਨੂੰ ਮਾਰ ਜੇ ਵਿਛੋੜਾ ਪੁੱਤ ਦਾ। ਓ ਮਾਪਿਆਂ ਨੂੰ ਮਾਰ ਜੇ ਵਿਛੋੜਾ ਪੁੱਤ ਦਾ। ਹੋ ਰੋ ਪੈਂਦੇ ਗਲੀਆਂ ਚੋਂ ਲੋਕੀ ਲੰਘਦੇ, ਵੈਣ ਪਾਉਂਦੀ ਮਾਂ ਦੇ ਜਦੋਂ ਬੁੱਲ੍ਹ ਕੰਬਦੇ। ਹੋ ਵੈਣ ਪਾਉਂਦੀ ਮਾਂ ਦੇ ਜਦੋਂ ਬੁੱਲ੍ਹ ਕੰਬਦੇ। ਹੋ ਬਣ ਗਿਆ ਹੈ, ਬਣ ਗਿਆ, ਬਣ ਗਿਆ ਹੈ ਕੂੜਾ ਪੁੱਤ ਕਿਹੜੀ ਗੁੱਠ ਦਾ। ਹੋ ਮਾਪਿਆਂ ਨੂੰ ਮਾਰ ਜੇ ਵਿਛੋੜਾ ਪੁੱਤ ਦਾ, ਮਾਪਿਆਂ ਨੂੰ ਮਾਰ ਜੇ ਵਿਛੋੜਾ ਪੁੱਤ ਦਾ। ਹੋ ਪਿੱਪਲੀ ਵਾਲਾ ਹੈ ਸਦਾ ਸੁੱਖ ਲੋੜਦਾ, ਪੱਤਾ ਵੀ ਨਾ ਟੁੱਟੇ ਛਾਂ ਵਾਲੇ ਬੋਹੜ ਦਾ, ਪੱਤਾ ਵੀ ਨਾ ਟੁੱਟੇ ਛਾਂ ਵਾਲੇ ਬੋਹੜ ਦਾ। ਆਵੇ ਨਾ ਬਰਾੜਾ ਹੈ, ਆਵੇ ਨਾ ਬਰਾੜਾ, ਆਵੇ ਨਾ ਬਰਾੜਾ ਹਾਏ ਕੋਈ ਸੁਨੇਹਾ ਦੁੱਖ ਦਾ, ਮਾਪਿਆਂ ਨੂੰ ਮਾਰ ਜੇ ਵਿਛੋੜਾ ਪੁੱਤ ਦਾ। ਹਾਏ ਮਾਪਿਆਂ ਨੂੰ ਮਾਰ ਜੇ ਵਿਛੋੜਾ ਪੁੱਤ ਦਾ, ਓ ਮਾਪਿਆਂ ਨੂੰ ਮਾਰ ਜੇ ਵਿਛੋੜਾ।